ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ mah ਛੋਲਿਆਂ ਦੀ ਦਾਲ ਹਾਰੇ ਦੇ ਵਿੱਚ, ਕੁੱਜੇ 'ਚ, ਮਿੱਟੀ ਦੇ ਬਰਤਨ ਦੇ ਵਿੱਚ ਆਪਾਂ ਬਣਾ ਕੇ ਤਿਆਰ ਕਰਾਂਗੇ। ਬਹੁਤ ਸੌਖੇ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ। ਤੇ ਜਿਨ੍ਹਾਂ ਕੋਲੇ ਹਾਰਾ ਨਹੀਂ ਹੈਗਾ, ਫਿਰ ਤੁਸੀਂ ਇਸ ਦਾਲ ਨੂੰ ਕਿਵੇਂ ਬਣਾ ਸਕਦੇ ਹੋ, ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸੂੰਗੀ। ਬਹੁਤ ਜ਼ਿਆਦਾ ਵਧੀਆ ਰੈਸਪੀ ਹੈ ਇਹ, ਬਿਲਕੁਲ ਘੁਲੀ ਘੁਲੀ ਆਪਣੀ ਦਾਲ ਆ ਜਿਹੜੀ ਬਣ ਕੇ ਤਿਆਰ ਹੋਊਗੀ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਨਾਲ ਹੀ ਮੈਂ ਤੁਹਾਨੂੰ ਦਾਲ ਦਾ ਰੰਗ ਦਿਖਾ ਦਿੰਦੀ ਹਾਂ। ਆਪਣੀ ਐਂਡ ਤੇ ਬਣੀ ਹੋਈ ਦਾਲ ਕਿੰਨੀ ਵਧੀਆ ਬਣੀ ਆ, ਕਿੰਨਾ ਸੋਹਣਾ ਰੰਗ ਆਇਆ ਦਾਲ ਦਾ ਤੇ ਬਹੁਤ ਜ਼ਿਆਦਾ ਘੁਲੀ ਆ ਦਾਲ, ਕਿਉਂਕਿ ਹਾਰੇ ਦੇ ਵਿੱਚ ਮਿੱਟੀ ਦੇ ਬਰਤਨ 'ਚ ਬਣੀ ਹੋਈ ਦਾਲ ਦਾ ਸਵਾਦ ਆ ਜਿਹੜਾ ਉਹ ਅੱਡ ਹੀ ਆਉਂਦਾ ਤੇ ਬਹੁਤ ਜ਼ਿਆਦਾ ਘੁਲਦੀ ਆ ਉਹ। ਉਨੀ ਵਧੀਆ ਕੁੱਕਰ ਜਾਂ ਕਿਸੇ ਹੋਰ ਪਤੀਲੀ ਵਗੈਰਾ ਦੇ ਵਿੱਚ ਨਹੀਂ ਬਣਦੀ ਜਿੰਨੀ ਹਾਰੇ ਦੇ ਵਿੱਚ ਵਧੀਆ ਬਣਦੀ ਆ ਮਿੱਟੀ ਦੇ ਬਰਤਨ 'ਚ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਬਿਲਕੁਲ ਵੀ ਔਖੀ ਨਹੀਂ ਹੈਗੀ ਇਹ। ਲੋ ਜੀ, ਸਭ ਤੋਂ ਪਹਿਲਾਂ ਆਪਾਂ ਹਾਰੇ ਦੇ ਵਿੱਚ ਗੋਹੇ ਪਾ ਲੈਣੇ ਨੇ। ਤਿੰਨ ਕੁ ਪਾਥੀਆਂ ਲਈਆਂ ਨੇ ਇਹ ਮੈਂ। ਜਿਹੜੀ ਆਪਣੀਆਂ ਸਾਬਤੀਆਂ ਦਾਲਾਂ ਹੁੰਦੀਆਂ ਨੇ, ਖੜੀਆਂ ਹੁੰਦੀਆਂ ਨੇ, ਉਹਨਾਂ ਵਾਸਤੇ ਜਿਹੜਾ ਬਾਲਣਾ ਜ਼ਿਆਦਾ ਪੈਂਦਾ, ਤੇ ਜਿਹੜੀਆਂ ਆਪਣੀਆਂ ਜਿਵੇਂ ਦਲੀ ਹੋਈ ਮੂੰਗੀ ਹੋ ਗਈ, ਮੂੰਗੀ ਮਸਰੀ ਹੋ ਗਈ, ਤੇ ਇਹਨਾਂ ਵਾਸਤੇ ਜਿਹੜਾ ਬਾਲਣਾ ਉਹ ਥੋੜ੍ਹਾ ਜਿਹਾ ਘੱਟ ਪੈਂਦਾ। ਇਹਦੇ ਵਾਸਤੇ ਡਿਟੇਲ ਦੇ ਵਿੱਚ ਮੇਰੀ ਵੀਡੀਓ ਬਣੀ ਹੋਈ ਆ ਵੀ ਹਾਰੇ ਦੇ ਵਿੱਚ ਆਪਾਂ ਕਿਵੇਂ ਗੋਹੇ ਪਾਉਣੇ ਨੇ, ਕਿੰਨੇ ਕੁ ਪਾਉਣੇ ਨੇ, ਕਿਹੜੀ ਦਾਲ ਵਾਸਤੇ ਕਿੰਨੇ ਪਾਉਣੇ ਨੇ। ਤੁਸੀਂ ਉਹ ਮੇਰੀ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ ਜਿਨ੍ਹਾਂ ਨੇ ਕਦੇ ਨਹੀਂ ਬਣਾਈ। ਤੇ ਜਿਨ੍ਹਾਂ ਦੇ ਘਰੇ ਹਾਰਾ ਨਹੀਂ ਹੈਗਾ, ਤੁਸੀਂ ਚੁੱਲ੍ਹਾ ਵਰਤਦੇ ਹੋ, ਤਾਂ ਤੁਸੀਂ ਚੁੱਲ੍ਹੇ ਦੇ ਵਿੱਚ ਕੋਈ ਬਰਤਨ ਰੱਖ ਸਕਦੇ ਹੋ। ਜੇ ਤੁਹਾਡਾ ਚੁੱਲ੍ਹਾ ਵੱਡਾ ਤੇ ਅੱਗੇ ਤੁਸੀਂ ਇੱਟਾਂ ਵਗੈਰਾ ਲਾ ਕੇ ਉਹਨੂੰ ਬੰਦ ਕਰ ਸਕਦੇ ਹੋ ਤਾਂ ਕਿ ਸੇਕ ਆ ਜਿਹੜਾ ਬਾਹਰ ਨਾ ਨਿਕਲੇ, ਫਿਰ ਵੀ ਦਾਲ ਆ ਜਿਹੜੀ ਬਹੁਤ ਵਧੀਆ ਬਣ ਜਾਂਦੀ ਹੈ। ਆਪਾਂ ਕੋਈ ਗੋਹਿਆਂ ਨੂੰ ਚਿਣਨਾ ਮਿਣਨਾ ਨਹੀਂ ਹੁੰਦਾ ਹਾਰੇ ਦੇ ਵਿੱਚ, ਜਿਵੇਂ ਆਉਂਦੇ ਨੇ ਤਰਤੀਬਵਾਰ ਰੱਖੀ ਜਾਣੇ ਨੇ। ਬਸ ਇਸ ਗੱਲ ਦਾ ਖਿਆਲ ਰੱਖਣਾ ਵੀ ਜਿਹੜਾ ਵੀ ਆਪਾਂ ਬਰਤਨ ਰੱਖਾਂਗੇ ਉਹ ਟੇਢਾ ਨਾ ਹੋਵੇ, ਸਿੱਧਾ ਟਿਕੇ। ਲਓ ਜੀ, ਕਾਗਜ਼ ਲਾ ਕੇ ਆਪਾਂ ਅੱਗ ਮਚਾ ਲਾਂਗੇ। ਗਰਮੀ ਦੇ ਵਿੱਚ ਅੱਗ ਜਿਹੜੀ ਆ ਹਾਰੇ ਦੇ ਵਿੱਚ ਬਹੁਤ ਛੇਤੀ ਮੱਚ ਪੈਂਦੀ ਆ, ਬਹੁਤ ਛੇਤੀ ਹਾਰਾ ਜਿਹੜਾ ਭਖ ਜਾਂਦਾ, ਕਿਉਂਕਿ ਗੋਹੇ ਸੁੱਕੇ ਹੋਏ ਹੁੰਦੇ ਨੇ। ਸਰਦੀ 'ਚ ਥੋੜ੍ਹਾ ਜਿਹਾ ਹਾਰਾ ਭਖਾਉਣਾ ਔਖਾ, ਪਰ ਉਹਦੇ ਬਾਰੇ ਵੀ ਮੈਂ ਦੱਸਿਆ ਹੋਇਆ ਵੀ ਤੁਸੀਂ ਕਿਵੇਂ ਹਾਰੇ ਨੂੰ ਸੌਖੇ ਤਰੀਕੇ ਨਾਲ ਭਖਾ ਸਕਦੇ ਹੋ। ਭਖਾਉਣਾ ਮਤਲਬ ਵੀ ਬਾਲ ਸਕਦੇ ਹੋ ਅੱਗ ਨੂੰ, ਕਿਉਂਕਿ ਇਹਦੇ 'ਚ ਆਪਾਂ ਅੱਗ ਨਹੀਂ ਮਚਾਉਣੀ ਹੁੰਦੀ, ਸਿਰਫ ਆਪਾਂ ਗੋਹਿਆਂ ਨੂੰ ਧੁਖਦਾ ਕਰਨਾ ਹੁੰਦਾ। ਲਓ ਜੀ, ਇੱਧਰ ਮੈਂ ਮਾਂਹ ਤੇ ਛੋਲਿਆਂ ਨੂੰ 4-5 ਘੰਟੇ ਪਹਿਲਾਂ ਭਿਉਂ ਕੇ ਰੱਖਤਾ ਸੀ। ਉਹ ਪਾਣੀ ਆਪਾਂ ਕੱਢਤਾ, ਚੰਗੀ ਤਰ੍ਹਾਂ ਧੋ ਲਿਆ ਇਹਨਾਂ ਨੂੰ। ਮੈਂ ਇਹ ਅੱਧੇ ਅੱਧੇ ਲਏ ਨੇ, ਇੱਕ ਕੌਲੀ ਮੈਂ ਮਾਹਾਂ ਦੀ ਲਈ ਹੈ ਇੱਕ ਬਾਟੀ, ਇੱਕ ਬਾਟੀ ਮੈਂ ਛੋਲਿਆਂ ਦੀ ਲਈ ਹੈ ਦਲੇ ਹੋਇਆਂ ਦੀ। ਤੁਸੀਂ ਜਿੰਨੇ ਕੁ ਆਪਣੀ ਦਾਲ ਸਬਜ਼ੀ ਦੇ ਹਿਸਾਬ ਨਾਲ ਲੈ ਸਕਦੇ ਹੋ, ਦਾਲ ਦੇ ਹਿਸਾਬ ਨਾਲ ਜਿੰਨੀ ਕੁ ਤੁਸੀਂ ਖਾਣੀ ਆ। ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ, ਮਾਂਹ ਵੱਧ ਪਾ ਸਕਦੇ ਹੋ, ਛੋਲੇ ਘੱਟ ਪਾ ਸਕਦੇ ਹੋ, ਜਾਂ ਛੋਲੇ ਵੱਧ ਪਾ ਸਕਦੇ ਹੋ, ਮਾਂਹ ਘੱਟ ਪਾ ਸਕਦੇ ਹੋ, ਜਿਹੜੀ ਵੀ ਜਿਵੇਂ ਵੀ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਪਾ ਸਕਦੇ ਹੋ, ਪਰ ਮੈਥਡ ਇਹੀ ਰਹੂਗਾ ਬਣਾਉਣ ਦਾ ਦਾਲ ਦਾ। ਤੇ ਨਾਲ ਹੀ ਮੈਂ ਲੂਣ ਪਾਤਾ ਸਵਾਦ ਦੇ ਹਿਸਾਬ ਨਾਲ, ਹਲਦੀ ਪਾਤੀ, ਲਾਲ ਮਿਰਚ ਵੀ ਪਾ ਦਾਂਗੇ। ਮੇਰੇ ਕੋਲੇ ਦਾਲ ਕਾਫੀ ਜ਼ਿਆਦਾ, ਸੋ ਮੈਂ ਲੂਣ ਮਿਰਚ ਜ਼ਿਆਦਾ ਪਾਇਆ, ਤੁਸੀਂ ਆਪਣੇ ਹਿਸਾਬ ਨਾਲ ਪਾਉਣਾ।
ਇਹ ਮਿਰਚਾਂ ਮੇਰੇ ਕੋਲੇ ਬਹੁਤੀਆਂ ਕੌੜੀਆਂ ਨਹੀਂ ਹੈਗੀਆਂ। ਨਾਲ ਹੀ ਆਪਾਂ ਪਾਵਾਂਗੇ 2-3 ਚਮਚੇ ਦੇਸੀ ਘਿਓ ਦੇ। ਤੁਸੀਂ ਕੋਈ ਵੀ ਘਿਓ ਤੇਲ ਪਾ ਸਕਦੇ ਹੋ, ਪਰ ਜਿਹਦੇ ਵਿੱਚੋਂ ਖੁਸ਼ਬੂ ਆਵੇ ਉਹ ਨਾ ਪਾਇਓ, ਕਿਉਂਕਿ ਕੱਚੇ ਤੇਲ ਦੀ ਜਦੋਂ ਖੁਸ਼ਬੂ ਆਊਗੀ ਤਾਂ ਦਾਲ ਦਾ ਸਵਾਦ ਬਿਲਕੁਲ ਖਰਾਬ ਕਰ ਦੂਗੀ। ਪਾਣੀ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਦਾ, ਆਪਾਂ ਹੋਰ ਪਾ ਦਿੰਦੇ ਹਾਂ। ਜੇ ਆਪਾਂ ਹਿਸਾਬ ਲਾ ਕੇ ਪਾਈਏ, ਮਿਣ ਕੇ ਪਾਈਏ, ਤਾਂ ਇੱਕ ਜਿੰਨੀ ਦਾਲ ਆ ਆਪਣੀ ਉਸ ਤੋਂ 4 ਗੁਣਾ ਜ਼ਿਆਦਾ ਪਾਣੀ ਪਊਗਾ। ਅਤੇ ਜੇ ਆਪਾਂ ਹਿਸਾਬ ਨਾਲ ਇੱਦਾਂ ਹੀ ਪਾਈਏ ਤਾਂ 2-3 ਉਂਗਲਾਂ ਪਾਣੀ ਆ ਜਿਹੜਾ ਦਾਲ ਦੇ ਉੱਤੋਂ ਦੀ ਹੋਣਾ ਚਾਹੀਦਾ। ਲਓ ਜੀ, ਹਾਰਾ ਆਪਣੇ ਦੇ ਵਿੱਚ ਅੱਗ ਮੱਚ ਪਈ ਸੀ, ਉਹਨੂੰ ਆਪਾਂ ਛਿੱਟਾ ਲਾ ਕੇ ਪਾਣੀ ਦਾ ਬੁਝਾ ਤਾ ਅਤੇ ਚਾਰ ਚੁਫੇਰੇ ਵੀ ਆਪਾਂ ਛਿੱਟਾ ਲਾ ਤਾ ਤਾਂ ਕਿ ਗੋਹੇ ਆ ਜਿਹੜੇ ਇੱਕੋ ਦਮ ਨਾ ਮੱਚ ਜਾਣ। ਜੇ ਇੱਕੋ ਦਮ ਆਪਣਾ ਬਾਲਣਾ ਜਿਹੜਾ ਬਲ ਗਿਆ, ਫਿਰ ਦਾਲ ਨੇ ਰਿੱਝਣਾ ਨਹੀਂ, ਸਾਰਾ ਸੇਕ ਇੱਕੋ ਦਮ ਨਿਕਲ ਜੂਗਾ। ਲਓ ਜੀ, ਤਕਰੀਬਨ 15-20 ਮਿੰਟ ਹੋ ਗਏ ਸੀ, ਸਾਰਾ ਹਾਰਾ ਭੱਗ ਗਿਆ ਅਤੇ ਦਾਲ ਨੇ ਰਿੱਝਣਾ ਸ਼ੁਰੂ ਕਰਤਾ ਸੀ। ਆਪਾਂ ਚਾਪੜ ਦਿੱਤਾ ਸੀ ਅਤੇ ਉਸ ਤੋਂ ਬਾਅਦ 1.5 ਘੰਟਾ ਹੋ ਗਿਆ। ਹੁਣ ਆਪਾਂ ਇਹਨੂੰ ਘੋਟ ਲੈਂਦੇ ਹਾਂ ਦਾਲ ਨੂੰ, ਆਪਾਂ ਨੂੰ ਪਤਾ ਲੱਗ ਜੂ ਵੀ ਕਿੰਨੀ ਕੁ ਰਿੱਝ ਗਈ ਦਾਲ, ਕਿੰਨੀ ਕੁ ਕੱਚੀ ਆ। ਤੁਸੀਂ ਚਾਹੋ ਤਾਂ ਘੋਟ ਸਕਦੇ ਹੋ, ਜੇ ਤੁਹਾਨੂੰ ਨਹੀਂ ਘੋਟੀ ਹੋਈ ਦਾਲ ਪਸੰਦ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਜਿਹੜੀ ਇਹ ਦਾਲ ਆ ਇਹ ਘੁੱਟੀ ਹੋਈ ਪਸੰਦ ਵਧੀਆ ਲੱਗਦੀ ਆ, ਘੁਲੀ ਘੁਲੀ। ਜਿੰਨੀ ਇਹ ਦਾਲ ਰਿੱਝੂਗੀ, ਇਹਦੇ ਉੱਤੇ ਇੱਕ ਮਲਾਈ ਜਿਹੀ ਆ ਜਾਂਦੀ ਆ, ਮਲਾਈ ਨਹੀਂ ਕਹਿ ਸਕਦੇ ਆਪਾਂ, ਇੱਕ ਪਰਤ ਜਿਹੀ ਆ ਜਾਂਦੀ ਆ ਰਿੱਝ ਰਿੱਝ ਕੇ, ਜਿਹਦੇ ਨਾਲ ਇਹ ਦਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਸੋ ਆਪੋ ਆਪਣੀ ਪਸੰਦ ਹੁੰਦੀ ਆ, ਕਈ ਘੁਲੀ ਦਾਲ ਖਾਂਦੇ ਨੇ ਅਤੇ ਕਈ ਕੱਲੀ ਕੱਲੀ ਖਾਂਦੇ ਨੇ। ਚੰਗੀ ਤਰ੍ਹਾਂ ਆਪਾਂ ਇਹਨੂੰ ਘੋਟ ਦਿਆਂਗੇ ਘੋਟਣੀ ਦੇ ਨਾਲ। ਲਓ ਜੀ, ਦਾਲ ਨੂੰ ਆਪਾਂ ਘੋਟ ਲਿਆ ਅਤੇ ਇਹਨੂੰ ਆਪਾਂ ਦੁਬਾਰਾ ਢੱਕ ਦਾਂਗੇ ਅਤੇ ਉੱਧਰ ਆਪਾਂ ਲਾਵਾਂਗੇ ਤੜਕਾ। ਉੱਤੇ ਆਪਾਂ ਚਾਪੜ ਦੇ ਦਾਂਗੇ। ਇੱਧਰ ਮੈਂ ਥੋੜ੍ਹਾ ਜਿਹਾ ਅਦਰਕ ਲਿਆ, ਪਿਆਜ਼ ਲਿਆ ਦੋ ਕੁ ਅਤੇ ਨਾਲ ਲਸਣ ਲਈ ਆ। ਮੈਂ ਇੱਥੇ ਹਰੀਆਂ ਮਿਰਚਾਂ ਨਹੀਂ ਪਾਈਆਂ ਕਿਉਂਕਿ ਮੇਰੇ ਕੋਲੇ ਹੈ ਨਹੀਂ ਸੀ। ਬਾਕੀ ਜੇ ਤੁਹਾਡੇ ਕੋਲੇ ਹੈਗੀਆਂ ਨੇ ਤਾਂ ਤੁਸੀਂ 2 ਹਰੀਆਂ ਮਿਰਚਾਂ ਪਾ ਸਕਦੇ ਹੋ। ਨਾਲ ਆਪਾਂ ਲਸਣ ਪਾਤੀ। ਇਹਦੇ ਵਿੱਚ ਜ਼ਿਆਦਾ ਲਸਣ ਜਾਂ ਪਿਆਜ਼ ਵਗੈਰਾ ਨਹੀਂ ਪੈਂਦਾ, ਜੇ ਜ਼ਿਆਦਾ ਪਾ ਵੀ ਦਈਏ ਤਾਂ ਉਹ ਜਿਹੜਾ ਸਵਾਦ ਆ ਉਹਨੂੰ ਖਰਾਬ ਕਰ ਦਿੰਦਾ। ਸੋ ਇਹਦੇ 'ਚ ਅਦਰਕ, ਲਸਣ ਅਤੇ ਪਿਆਜ਼ ਥੋੜ੍ਹੀ ਘੱਟ ਮਾਤਰਾ 'ਚ ਹੀ ਪੈਂਦਾ ਅਤੇ ਬਿਲਕੁਲ ਬਰੀਕ ਕੱਟ ਕੇ ਪੈਂਦਾ। ਜੇ ਮੋਟਾ ਪਾਤਾ ਇਹਦੇ 'ਚ, ਉਹ ਵੀ ਆਪਾਂ ਨੂੰ ਡਿਸਟਰਬ ਕਰਦਾ। ਅਤੇ ਕਿਸੇ ਆਪਾਂ ਜੀਰੇ ਦਾ ਤੜਕਾ ਨਹੀਂ ਲਾਇਆ, ਸਿੰਪਲ ਪਿਆਜ਼, ਲਸਣ ਅਤੇ ਅਦਰਕ ਨੂੰ ਆਪਾਂ ਭੁੰਨ ਲਿਆ, ਕਿਉਂਕਿ ਜੀਰਾ ਵੀ ਮੂੰਹ 'ਚ ਆਉਂਦਾ ਇਹ ਦਾਲ ਦੇ ਵਿੱਚ ਵਧੀਆ ਨਹੀਂ ਲੱਗਦਾ। ਇਹ ਦਾਲ ਘੁਲੀ ਘੁਲੀ ਚੰਗੀ ਲੱਗਦੀ ਹੈ, ਜਿਹਦੇ ਵਿੱਚ ਸਾਰਾ ਕੁਛ ਘੁੱਟਿਆ ਵਿਆ ਹੋਵੇ, ਕੋਈ ਵੀ ਚੀਜ਼ ਖੜ੍ਹੀ ਨਾ ਹੋਵੇ। ਸੋ ਮੈਂ ਇੱਥੇ ਜੀਰਾ ਨਹੀਂ ਪਾਇਆ, ਆਪਾਂ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਤੁਸੀਂ ਚਾਹੋ ਤਾਂ ਉਹ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਉਹਨੂੰ ਵੀ ਰਹਿਣ ਦੇ ਸਕਦੇ ਹੋ, ਕਿਉਂਕਿ ਦਾਲ ਦਾ ਸਵਾਦ ਆ ਜਿਹੜਾ ਉੱਤੇ ਹੋਣਾ ਚਾਹੀਦਾ, ਮਸਾਲਿਆਂ ਦਾ ਸਵਾਦ ਥੱਲੇ ਹੋਣਾ ਚਾਹੀਦਾ। ਇਹ ਦਾਲ ਦੇ ਵਿੱਚ ਮਸਾਲੇ ਨਹੀਂ ਪੈਂਦੇ, ਬਿਲਕੁਲ ਵੀ ਨਾ ਪਾਇਓ। ਜਿੰਨੀ ਸਿੰਪਲ ਬਣਾਉਂਗੇ ਉਨੀ ਜ਼ਿਆਦਾ ਸਵਾਦ ਬਣੂਗੀ। ਅਤੇ ਆਪਾਂ ਮੀਡੀਅਮ ਜਿਹੀ ਫਲੇਮ 'ਤੇ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ ਅਤੇ ਇਹਨਾਂ ਨੂੰ ਵੀ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ। ਜਦੋਂ ਇਹਨਾਂ ਦਾ ਰੰਗ ਚੇਂਜ ਹੋ ਜਾਊਗਾ, ਤੇ ਨਾਲ ਹੀ ਆਪਾਂ ਮਸਾਲਾ ਪਾ ਦਾਂਗੇ ਜਿਹੜਾ ਆਪਣਾ ਬਣਿਆ ਹੋਇਆ ਜੀਰੇ ਤੇ ਧਨੀਏ ਦਾ ਭੁੰਨ ਕੇ ਬਣਾਇਆ ਹੋਇਆ। ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾਵਾਂਗੇ, ਬਿਲਕੁਲ ਥੋੜ੍ਹੀ ਜਿਹੀ। ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਵੀ ਰਹਿਣ ਦਿਓ, ਇਹ ਤੋਂ ਬਿਨਾਂ ਵੀ ਸਰ ਜੂਗਾ। ਮੈਂ ਬਿਲਕੁਲ ਥੋੜ੍ਹੀ ਜਿਹੀ ਪਾਈ ਆ, ਅੱਧਾ ਕੁ ਚਮਚ ਲਾ ਲਓ ਤੁਸੀਂ। ਕਿਸੇ ਵੀ ਚੀਜ਼ ਦੀ ਵਾਧੂ ਇਹ ਸਬਜ਼ੀ ਦਾਲ ਦੇ ਵਿੱਚੋਂ ਖੁਸ਼ਬੂ ਨਹੀਂ ਆਉਣੀ ਚਾਹੀਦੀ, ਫਿਰ ਜਿਹੜੀ ਦਾਲ ਆ ਉਹਦਾ ਟੇਸਟ ਨਹੀਂ ਆਉਣਾ। ਹਰ ਦਾਲ ਸਬਜ਼ੀ ਦੇ ਵਿੱਚ ਮਸਾਲੇ ਨਹੀਂ ਪੈਂਦੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲਿਆ, ਹਿਲਾ ਹਿਲਾ ਕੇ, ਬਿਲਕੁਲ ਵੀ ਆਪਾਂ ਇਹਨਾਂ ਦਾ ਰੰਗ ਨਹੀਂ ਬਦਲਣ ਦਿੱਤਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਤੇ ਧਨੀਏ ਦਾ ਪਾਊਡਰ ਭੁੰਨਿਆ ਹੋਇਆ, ਬਿਲਕੁਲ ਅੱਧੇ ਤੋਂ ਵੀ ਥੋੜ੍ਹਾ ਚਮਚਾ ਪਾਇਆ ਮੈਂ। ਤੇ ਨਾਲ ਹੀ ਗੈਸ ਆਪਾਂ ਬੰਦ ਕੀਤਾ ਹੋਇਆ ਸੀ, ਇਹਨੂੰ ਆਪਾਂ ਦਾਲ ਦੇ ਵਿੱਚ ਪਾ ਦਾਂਗੇ। ਮੈਂ ਇੱਥੇ ਟਮਾਟਰ ਨਹੀਂ ਪਾਏ, ਤੁਸੀਂ ਚਾਹੋ ਜੇ ਤੁਸੀਂ ਟਮਾਟਰ ਪਾਉਣੇ ਨੇ ਤਾਂ ਉਹਦੀ ਤੁਸੀਂ ਪਿਊਰੀ ਬਣਾ ਕੇ ਪਾਇਓ, ਬਿਲਕੁਲ ਮੈਸ਼ ਕਰਕੇ ਪਾਇਓ, ਤੇ ਨਹੀਂ ਤੁਸੀਂ ਬਿਨਾਂ ਟਮਾਟਰ ਤੋਂ ਵੀ ਬਣਾ ਸਕਦੇ ਹੋ। ਇਹਦੇ ਨਾਲ ਵੀ ਜਿਹੜੀ ਦਾਲ ਆ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਵਿੱਚੋਂ ਦਾਲ ਕੱਢ ਕੇ ਆਪਾਂ ਆਪਣੀ ਤੜਕਣੀ ਦੇ ਵਿੱਚ ਪਾ ਕੇ ਇਹਨੂੰ ਦੁਬਾਰੇ ਵਿੱਚ ਪਾ ਦਾਂਗੇ। ਸਾਰੇ ਨੂੰ ਹਿਲਾ ਕੇ ਆਪਾਂ ਦੁਬਾਰੇ ਫੇਰ ਢੱਕ ਦਾਂਗੇ ਤਾਂ ਕਿ ਜਿਹੜਾ ਆਪਣਾ ਤੜਕਾ ਉਹ ਵੀ ਰਿੱਝ ਸਕੇ ਦਾਲ ਦੇ ਵਿੱਚ। ਸਾਰੀ ਆਪਾਂ ਜਿਹੜੀ ਦਾਲ ਆ ਉਹਨੂੰ ਮੇਰਾ ਖਿਆਲ ਆਪਾਂ 2.5 ਤੋਂ 3 ਘੰਟੇ ਪਕਾਇਆ ਹਾਰੇ ਦੇ ਵਿੱਚ ਮੀਡੀਅਮ ਜਿਹੀ ਫਲੇਮ ਤੇ। ਲਓ ਜੀ, ਦਾਲ ਨੂੰ ਆਪਾਂ ਐਂਡ ਤੇ ਉਤਾਰ ਲਿਆ। ਦੇਖ ਲਓ ਤੁਸੀਂ ਕਿੰਨਾ ਵਧੀਆ ਦਾਲ ਦਾ ਜਿਹੜਾ ਰੰਗ ਆਇਆ। ਕੋਈ ਆਪਾਂ ਇਹਦੇ 'ਚ ਕਸ਼ਮੀਰੀ ਮਿਰਚ ਨਹੀਂ ਪਾਈ ਹੋਈ, ਸਿੰਪਲ ਆਪਾਂ ਜਿਹੜੀ ਲਾਲ ਮਿਰਚ ਆਪਾਂ ਵਰਤਦੇ ਹਾਂ ਘਰਾਂ ਦੇ ਵਿੱਚ ਉਹੀ ਪਾਈ ਆ। ਦੇਖ ਲਓ ਕਿੰਨੀ ਵਧੀਆ ਦਾਲ ਆ ਜਿਹੜੀ ਆਪਣੀ ਘੁੱਟ ਗਈ, ਘੁਲ ਗਈ ਤੇ ਕਿੰਨਾ ਵਧੀਆ ਆਪਣੀ ਦਾਲ ਦਾ ਰੰਗ ਆਇਆ। ਜੇ ਤੁਹਾਨੂੰ ਮੇਰੇ ਇੱਦਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ ਤੇ ਆਪਣੀ ਫੈਮਿਲੀ ਨੂੰ ਟਾਈਮ ਜ਼ਰੂਰ ਦਿਆ ਕਰੋ। Thank you.